ਬੈਠੋ ਜੀ, ਬੈਠੋ।
ਨਾਲ ਮਾੜਾ ਸਾਈਡ ਤੇ ਹੋ ਜਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡੀਆਂ ਮੰਗਾਂ ਦਾ ਜਿਹੜੀਆਂ ਤੁਸੀਂ ਸਾਨੂੰ ਦੱਸੀਆਂ ਨੇਗੀਆਂ, ਉਹ ਸਾਰੀਆਂ ਸੁਣ ਲਈਆਂ ਨੇ, ਮੈਂ ਪੜ੍ਹ ਵੀ ਲਈਆਂ ਨੇਗੀਆਂ। ਐਸਐਸਪੀ ਸਾਹਿਬ ਨਾਲ ਜਿਹੜੀ ਮੀਟਿੰਗ ਆ, ਉਹ ਮੈਂ ਗੱਲ ਕਰਕੇ ਤੁਹਾਨੂੰ ਦੱਸ ਦਿੰਦਾ ਕਿਹੜੀ ਤਰੀਕ ਦਿੰਦੇ ਨੇ। ਅੱਜ ਐਸਐਸਪੀ ਸਾਹਿਬ ਬਾਹਰ ਨੇ, ਹੈ ਨਹੀਂ ਗੱਲ ਇੱਥੇ ਲੋਕਲ ਹੈਗੇ। ਦੂਜਾ ਜਿਹੜਾ ਤੁਸੀਂ ਪਰਾਲੀ ਦੀ ਗੱਲ ਕੀਤੀ ਆ, ਉਹਦੇ ਰਿਗਾਰਡਿੰਗ ਵੀ ਆਪਾਂ ਡੀਸੀ ਸਾਹਿਬ ਨਾਲ ਗੱਲ ਕਰ ਲੈਂਦੇ ਆ ਵੀ ਜੇ ਕੋਈ ਕੋਈ ਹੋਰ ਹੱਲ ਹੋ ਸਕਦਾ। ਦੇਖੋ, ਪਿੰਡਾਂ ਦੇ ਵਿੱਚ ਵਿਲੇਜ ਕਮੇਟੀਆਂ ਬਣਾਈਆਂ ਹੋਈਆਂ ਨੇਗੀਆਂ, ਉਹ ਵਿੱਚ ਮੀਟਿੰਗਾਂ ਵੀ ਸਾਡੀਆਂ ਚੱਲ ਰਹੀਆਂ ਨੇਗੀਆਂ, ਨਸ਼ਿਆਂ ਦੇ ਸੰਬੰਧ 'ਚ ਵੀ ਮੀਟਿੰਗਾਂ ਚੱਲ ਰਹੀਆਂ ਨੇਗੀਆਂ। ਜਿਹੜੇ ਪਿੰਡਾਂ ਦੇ ਵਿੱਚ ਜਿਹੜੀਆਂ ਕਮੇਟੀਆਂ ਬਣੀਆਂ ਹੋਈਆਂ ਪਿੰਡ ਪਿੰਡ ਵਾਈਜ਼, ਅਸੀਂ ਤੁਹਾਡੇ ਸਹਿਯੋਗ ਦੀ ਲੋੜ ਆ ਸਾਨੂੰ। ਅਸੀਂ ਤੁਹਾਨੂੰ ਨੰਬਰ ਵੀ ਇੱਕ ਟੋਲ ਫ੍ਰੀ ਨੰਬਰ ਦਿੱਤਾ ਹੈਗਾ, ਪਚੱਤਰ ਜ਼ੀਰੋ ਅੱਸੀ ਅੱਸੀ ਦੋ ਸੌ ਅੱਸੀ। ਜੇ ਕੋਈ ਬੰਦਾ ਪਿੰਡ 'ਚ ਕੋਈ ਨਸ਼ਾ ਵੇਚਦਾ, ਕਿਸੇ ਕੋਲ ਜਾਣ ਦੀ ਲੋੜ ਨਹੀਂ, ਸਿਰਫ ਫੋਨ ਹੀ ਕਰਨਾ ਤੁਸੀਂ ਇਸ ਨੰਬਰ 'ਤੇ ਫੋਨ ਕਰੋ, ਤੁਹਾਡਾ ਨਾਲ ਦੀ ਨਾਲ ਉਹਦੇ ਜੇ ਨਾ ਐਕਸ਼ਨ ਹੋਇਆ ਫਿਰ ਦੱਸੋ ਵੀ ਨਹੀਂ ਹੁੰਦਾ। ਇੱਥੇ ਜਿਹੜੇ ਮਰਜ਼ੀ ਟਾਈਮ ਤੁਸੀਂ ਕਾਲ ਕਰ ਸਕਦੇ ਹੋ। ਆਪਾਂ ਨੂੰ ਕਈ ਵਾਰ ਡਰ ਹੁੰਦਾ, ਯਾਰ ਮੇਰਾ ਪਤਾ ਲੱਗ ਜੂਗਾ ਵੀ ਅਸੀਂ ਆਹ ਮਤਲਬ ਗੱਲ ਦੱਸੀ ਆ ਜਾਂ ਕੁਛ ਹੋਰ ਆ। ਇਹ ਇਹ ਬਿਲਕੁਲ ਖੁਫੀਆ ਹੋਊਗੀ। ਇਹ ਕਿਸੇ ਮੁਲਾਜ਼ਮ ਕੋਲ ਨੰਬਰ ਨਹੀਂ ਚੱਲਦਾ, ਸਾਡੇ ਖੁਦ ਆਪਦੇ ਕੋਲ ਅਫਸਰਾਂ ਕੋਲ ਨੰਬਰ ਇਹ ਚੱਲਦਾ, ਪਰਸਨਲੀ ਚੱਲਦਾ ਇਹਦਾ। ਪਚੱਤਰ ਜ਼ੀਰੋ ਅੱਸੀ ਅੱਸੀ ਦੋ ਸੌ ਅੱਸੀ, ਇਹ ਨੰਬਰ ਤੁਸੀਂ ਨੋਟ ਕਰ ਲਓ, ਜਿਹੜੇ ਮਰਜ਼ੀ ਟਾਈਮ ਤੁਸੀਂ ਇਹਨੂੰ ਕਾਲ ਕਰੋ। ਦੂਜਾ ਜਿਹੜੀਆਂ ਤੁਹਾਡੀਆਂ ਚੋਰੀਆਂ ਦੀਆਂ ਗੱਲਾਂ ਹੈਗੀਆਂ, ਮੈਂ ਸੀਆਈਏ ਇੰਚਾਰਜ ਵੀ ਬੁਲਾਇਆ ਹੈਗਾ, ਇਹਨਾਂ ਦੀ ਮੈਂ ਡਿਊਟੀ ਬਕਾਇਦਾ ਲਾਤੀ ਆ ਇੰਸਪੈਕਟਰ ਬਲਜੀਤ ਦੀ, ਚੋਰੀਆਂ ਦੇ ਰਿਗਾਰਡਿੰਗ ਤਾਂ ਤਾਂ ਜੋ ਨਸ਼ਿਆਂ ਦੇ ਰਿਗਾਰਡਿੰਗ। ਐਸਐਚਓ ਤੋਂ ਇਲਾਵਾ ਸੀਆਈਏ ਵਾਲੇ ਵੀ ਬਕਾਇਦਾ ਹੁਣ ਇੱਥੇ ਆ ਕੇ ਤੁਹਾਡੇ ਪਿੰਡ ਦੇ ਵਿੱਚ ਸਰਚ ਆਪਰੇਸ਼ਨ ਚਲਾਉਣਗੇ। ਅਸੀਂ ਖੁਦ ਇੱਥੇ ਟੀਮਾਂ ਬੁਲਾ ਕੇ ਸਰਚ ਕਰਾਂਗੇ। ਬਸ ਉਹਦੇ 'ਚ ਇਹੀ ਆ ਵੀ ਸਾਨੂੰ ਤੁਹਾਡਾ ਸਹਿਯੋਗ ਦੀ ਲੋੜ ਹੈਗੀ ਆ। ਕਿਤੇ ਇਹ ਨਾ ਹੋਵੇ ਤੁਹਾਡੇ ਬੰਦੇ ਫੇਰ ਵਿੱਚ ਸਾਨੂੰ ਕਹਿਣ ਵੀ ਇਹ ਤਾਂ ਬੰਦਾ ਹੈ ਨਹੀਂ ਸੀਗਾ ਜੀ ਜਾਂ ਇਹ ਆ। ਅਸੀਂ ਇੰਨਾ ਕੁ ਤੁਹਾਡੇ ਤੋਂ ਅਸੀਂ ਤੁਹਾਡੀ ਆਸ਼ਵਾਸਨ ਮੰਗਦੇ ਆ ਤੁਹਾਡੇ। ਬਾਕੀ ਜਿਹੜਾ ਤੁਹਾਡੀਆਂ ਮੰਗਾਂ ਨੇਗੀਆਂ, ਇਹ ਤੁਹਾਡੀਆਂ ਡੀਸੀ ਸਾਹਿਬ ਤੱਕ ਤੇ ਐਸਐਸ ਤੱਕ ਪਹੁੰਚਦੀਆਂ, ਅਸੀਂ ਕਰ ਦਾਂਗੇ। ਧੰਨਵਾਦ।
ਡਿਪਟੀ ਸਾਹਿਬ, ਬੇਨਤੀ ਇਹ ਹੈ ਵੀ ਸਾਡਾ ਜਿਹੜਾ ਸਹਿਯੋਗ ਆ ਪੂਰਨ ਤੌਰ ਤੇ ਰਹੂਗਾ। ਅਸੀਂ ਜਿਹੜਾ ਵੀ ਬੰਦਾ ਨਸ਼ਾ ਕਰਨ ਵਾਲਿਆਂ ਦੀ ਜਾਂ ਵੇਚਣ ਵਾਲਿਆਂ ਦੀ ਜ਼ਮਾਨਤ ਕਰਾਉਂਦਾ, ਕੋਈ ਨੰਬਰਦਾਰ ਕਰਾਉਂਦਾ, ਅਸੀਂ ਉਹਦਾ ਮਤਲਬ ਪਿੰਡੋਂ ਬਾਈਕਾਟ ਕਰਿਆ, ਤਿਆਗ ਕਰਿਆ ਵਿਆ। ਇੱਕ ਬੇਨਤੀ ਹੈ ਜੀ, ਜਿਹੜਾ ਤੁਸੀਂ ਨੰਬਰ ਦਿੱਤਾ ਸਾਡੇ ਮੁੰਡਿਆਂ ਨੇ ਨੋਟ ਕਰ ਲਿਆ, ਮੈਥੋਂ ਵੈਸੇ ਨੋਟ ਨਹੀਂ ਹੋਇਆ। ਜਿਹੜੇ ਤੁਹਾਡੇ ਵੀ ਬੰਦੇ ਹੱਥ ਮਿਲਾਉਣ ਵਾਲੇ ਆ ਨਸ਼ਿਆਂ ਨਾਲ, ਅਸੀਂ ਫੁੱਲ ਪਹਿਲਾਂ ਨੰਬਰ ਤੁਹਾਨੂੰ ਤਾਂ ਉਹ ਤੁਹਾਡੇ ਬੰਦਿਆਂ ਦਾ ਕਰਾਂਗੇ ਫੋਨ, ਇਹ ਤੁਸੀਂ ਧਿਆਨ ਰੱਖ ਲਿਓ।
ਜਿਹੜੇ ਮਰਜ਼ੀ
ਜਿਹੜੇ ਤੁਹਾਡੇ ਬੰਦੇ ਨਸ਼ਿਆਂ ਨਾਲ ਹੱਥ ਮਿਲਾਉਂਦੇ ਆ, ਸਾਰੇ ਨਹੀਂ ਹੈਗੇ, ਵਿੱਚ ਥੋੜੇ ਕਿਤੇ ਕਿਤੇ ਹੁੰਦੇ ਆ, ਸਾਰੇ ਕਿਤੇ ਸਾਡੇ ਪਿੰਡਾਂ 'ਚ ਵੀ ਹੈਗੇ ਆ ਤੇ ਥਾਣਿਆਂ 'ਚ ਵੀ, ਸਾਰੇ ਕਿਤੇ ਹੁੰਦੇ ਆ।
ਤੁਸੀਂ ਜਿਹੜੇ ਮਰਜ਼ੀ।
ਅਸੀਂ ਉਹਨਾਂ ਦਾ ਵੀ ਤੁਹਾਨੂੰ ਮਤਲਬ ਦੇਵਾਂਗੇ ਵੀ ਆਹ ਬੰਦਾ ਤੁਹਾਡਾ ਹੱਥ ਮਿਲਾ ਰਿਹਾ ਜੀ। ਸਾਡੇ ਕੰਨੀਓਂ ਪੂਰਨ ਸਹਿਯੋਗ ਰਹੂਗਾ ਜੀ। ਸਾਡੀ ਤੁਸੀਂ ਡਿਊਟੀ ਲਾਓ, ਮੁਲਾਜ਼ਮ ਤਿੰਨ ਆਉਂਦੇ ਆ, ਚਾਰ ਆਉਂਦੇ ਆ, ਸਾਨੂੰ ਦੱਸੋ ਵੀ ਇੰਨੇ ਬੰਦੇ ਤੁਹਾਡੇ ਪਿੰਡ 'ਚ ਲੋੜ ਆ, ਤੁਹਾਡੇ ਪਿੰਡ 'ਚ ਗੇੜਾ ਦੇਣਾ, ਅਸੀਂ ਨਾਲ ਗੱਡੀ ਲਾ ਲਾਂਗੇ। ਕੋਈ ਹੋਰ ਮੁਲਾਜ਼ਮ ਆਉਂਦੇ ਆ ਇੱਥੇ, ਰਾਤ ਹੁੰਦੀ ਆ, ਵੇਲਾ ਕਵੇਲਾ ਹੁੰਦਾ, ਕੋਈ ਕੋਈ ਮੁਲਾਜ਼ਮ ਥੱਕਿਆ ਟੁੱਟਿਆ, ਚਾਹ ਦੀ ਲੋੜ ਆ, ਦੁੱਧ ਪਾਣੀ ਦੀ ਲੋੜ ਆ, ਹੋਰ ਆ, ਰੋਟੀ ਦੀ ਲੋੜ ਆ, ਅਸੀਂ ਪੂਰਾ ਸਹਿਯੋਗ ਦੇਵਾਂਗੇ। ਧੰਨਵਾਦ। ਆਓ ਜੀ, ਆਓ ਜੀ ਦਰਸ਼ਨਪਾਲ ਜੀ।
ਆਪਣਾ ਮਾੜਾ ਜਿਹਾ ਬਹਾਦਰ ਮਾੜਾ ਪਿੱਛੇ ਆ ਸਾਈਡ ਤੇ ਪਿੱਛੇ ਨੂੰ ਹੋ ਜੀ, ਮਾੜਾ ਜਿਹਾ ਪਿੱਛੇ ਨੂੰ ਹੋ ਜੀ, ਫੋਟੋ ਆਊਗੀ।
ਬਹੁਤ ਧੰਨਵਾਦ ਜੀ।
ਜਾਂ ਨਾ ਬਸ ਅੰਕਲ ਜੀ ਕੋਲ
ਅਸੀਂ ਸਰ ਜਿਹੜੀ ਗੱਲ ਤੁਹਾਨੂੰ ਕਹਿ ਦਿਆਂਗੇ ਤਾਂ ਇੱਕ ਪਰਸੈਂਟ ਵੀ ਪਾਸੇ ਨਹੀਂ ਹਟਦੀ।
ਸਾਡੇ ਬੰਦੇ ਸਾਡੇ ਜਾਬਤੇ ਚ ਨੇ, ਘੋੜਾ ਨਹੀਂ ਉਹਨਾਂ ਨੂੰ।
ਅੱਠ ਵਜੇ ਤੇ ਦੋ ਵਜੇ ਪੁਲਿਸ ਮੁਲਾਜ਼ਮ ਡਿਊਟੀ ਲਾਓ, ਕੁੜੀਆਂ ਬਹੁਤ ਪਰੇਸ਼ਾਨ ਹੋ ਰਹੀਆਂ ਭੋਰਾ ਇੱਕ ਡਿਊਟੀ ਸਾਹਿਬ ਅੱਠ ਤੋਂ ਦੋ ਵਜੇ ਤੱਕ ਸਾਡੇ ਦੋ ਮੁਲਾਜ਼ਮ ਇੱਥੇ ਭੇਜਿਆ ਕਰੋ।
ਉਹ ਕਹਿੰਦਾ
ਅੱਠ ਵਜੇ ਸਕੂਲ ਦੇ ਟਾਈਮ ਤੇ ਕਾਂਸਟੇਬਲ ਦੋ ਨਾਲ ਕਾਂਸਟੇਬਲ ਇੱਕ ਲੇਡੀਜ਼ ਹੋਵੇ, ਲੇਡੀਜ਼ ਕਾਂਸਟੇਬਲ ਇੱਕ ਨਾਲ ਹੋਵੇ, ਕਾਂਸਟੇਬਲ ਹੋਵੇ। ਠੀਕ ਹੈ ਜੀ, ਧੰਨਵਾਦ। ਲਓ ਜੀ, ਸਰਪੰਚ ਦਰਸ਼ਨਪਾਲ ਜੀ ਸਾਰੀ ਸੰਗਤ ਦਾ ਧੰਨਵਾਦ ਕਰਨਗੇ। ਬਹਿ ਜਾਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਗਰ ਵਾਲਿਓ, ਜਿਹੜੇ ਮਿਸ਼ਨ ਵੱਲ ਆਪਾਂ ਵਧਣ ਵਾਸਤੇ ਚੱਲੇ ਸੀ, ਜਿਹੜੇ ਮਿਸ਼ਨ ਦੀ ਪ੍ਰਾਪਤੀ ਵਾਸਤੇ, ਜਿਹੜੇ ਸਾਡੇ ਦੁੱਖਾਂ ਨੂੰ ਦੂਰ ਕਰਾਉਣ ਵਾਸਤੇ ਆਪਾਂ ਚੱਲੇ ਸੀ, ਉਹ ਆਪਾਂ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਤਾ ਕਿ ਕਿਵੇਂ ਸਾਡੇ ਨਗਰਾਂ ਦੇ ਵਿੱਚ ਨਸ਼ੇ ਵਿਕਦੇ ਆ, ਕਿਵੇਂ ਲੁੱਟਾਂ ਖੋਹਾਂ, ਚੋਰੀਆਂ ਡਕੈਤੀਆਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਪ੍ਰਸ਼ਾਸਨ ਨੇ ਸਾਡੀ ਗੱਲ ਬੜੇ ਧਿਆਨ ਦੇ ਨਾਲ ਸੁਣੀ ਹੈ। ਜਦੋਂ ਤੋਂ ਆਪਾਂ ਗੁਰਦੁਆਰੇ ਇਕੱਠੇ ਹੋਣ ਲੱਗੇ ਆ, ਉਦੋਂ ਤੋਂ ਹੀ ਪ੍ਰਸ਼ਾਸਨ ਆਪਣੇ ਨਾਲ ਰਾਬਤੇ 'ਚ ਹੈ। ਆਪਾਂ ਨਗਰ ਵਾਲੇ ਕਦੇ ਵੀ ਆਪਾਂ ਪ੍ਰਸ਼ਾਸਨ ਦੇ ਨਾਲ ਟਕਰਾਅ ਨਹੀਂ ਕੀਤਾ, ਨਾ ਹੀ ਆਪਾਂ ਇਹਨਾਂ ਨਾਲ ਟਕਰਾਅ ਕਰਨਾ। ਆਪਾਂ ਆਪਣੇ ਜਿਹੜੇ ਮਸਲੇ ਆ ਉਹ ਇਹਨਾਂ ਦੇ ਰਾਹੀਂ ਸੁਲਝਾਉਣੇ ਆ। ਸੋ ਅੱਜ ਦਾ ਜਿਹੜਾ ਆਪਣਾ ਇਕੱਠ ਸੀ, ਆਪਣਾ ਜੋ ਦੁੱਖ ਆਪਾਂ ਲੈ ਕੇ ਚੱਲੇ ਸੀ, ਉਹਦੇ ਸਬੰਧ ਵਿੱਚ ਮਾਣਯੋਗ ਡੀਐਸਪੀ ਸਾਹਿਬ ਤਪਾ ਨੇ ਅਤੇ ਐਸਐਚਓ ਰੂੜੇ ਕੇ ਕਲਾਂ ਨੇ ਆਪਾਂ ਨੂੰ ਵਿਸ਼ਵਾਸ ਦਿਵਾਇਆ ਅਤੇ ਨਾਲ ਹੀ ਵਿਸ਼ਵਾਸ ਦਿਵਾਇਆ ਇਹ ਆਪਾਂ ਨੂੰ ਐਸਐਸਪੀ ਸਾਹਿਬ ਤੋਂ ਟਾਈਮ ਲੈ ਕੇ ਦੇਣਗੇ। ਆਪਾਂ ਸਾਡੇ ਜ਼ਿਲ੍ਹੇ ਦੇ ਮੁਖੀ ਦੇ ਨਾਲ ਆਪਣੇ ਵਫਦ ਦੇ ਰੂਪ ਦੇ ਵਿੱਚ ਬੈਠ ਕੇ ਉਹਨਾਂ ਨਾਲ ਆਪਣਾ ਮਸਲਾ ਇਹ ਵਿਚਾਰਾਂਗੇ। ਸੋ ਭਰਾਵੋ, ਜਿੰਨੇ ਵੀ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦਾ ਇਹ ਫੈਸਲਾ ਇਕੱਲੇ ਜਗਜੀਤ ਦਾ ਫੈਸਲਾ ਨਹੀਂ ਜਾਂ ਇਕੱਲੇ ਹੋਰ ਕਿਸੇ ਪ੍ਰਬੰਧਕ ਦਾ ਫੈਸਲਾ ਨਹੀਂ, ਇਹ ਫੈਸਲਾ ਤੁਹਾਡੇ ਸਾਰਿਆਂ ਦੇ ਸਹਿਮਤੀ ਦੇ ਨਾਲ ਲਿਆ ਗਿਆ। ਜੇ ਆਪਣਾ ਇਹ ਜਿਹੜਾ ਦੁੱਖ ਹੈ ਦੂਰ ਹੋ ਜੇ, ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ। ਪੂਰਾ ਆਪਾਂ ਸਹਿਯੋਗ ਇਹਨਾਂ ਨੂੰ ਕਰਨ ਵਾਸਤੇ ਤਿਆਰ ਬੈਠੇ ਹਾਂ।
ਜੇ ਫੇਰ ਵੀ ਸਾਡੀ ਗੱਲ ਆਈ ਗਈ ਹੁੰਦੀ ਹੈ ਤਾਂ ਫੇਰ ਆਪਾਂ ਅਗਲਾ ਪ੍ਰੋਗਰਾਮ ਵੀ ਨਿਕਲਾਂਗੇ। ਸੋ ਇਸ ਵਾਸਤੇ ਸਾਰੀਆਂ ਹੀ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਅਤੇ ਅੱਜ ਦੇ ਇਸ ਸਫਲ ਪ੍ਰੋਗਰਾਮ ਦੀ ਸਾਰੀ ਸੰਗਤ ਨੂੰ ਵਧਾਈ ਦਿੰਦੇ ਆ। ਜੇ ਗੰਢ ਹੱਥ ਨਾ ਖੁੱਲ ਜੇ, ਮੂੰਹ ਲਾਉਣ ਦੀ ਲੋੜ ਨਹੀਂ। ਸੋ ਆਪਾਂ ਸਾਰੇ ਚੰਗੇ ਆਪਾਂ ਭਵਿੱਖ ਦੀ ਕਾਮਨਾ ਕਰਨ ਵਾਲੇ ਸਾਰੇ ਸਿਆਣੇ ਲੋਕ ਆ। ਸੋ ਅੱਜ ਦੇ ਪ੍ਰੋਗਰਾਮ ਦੀ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਅਤੇ ਨਾਲ ਹੀ ਪੱਤਰਕਾਰਾਂ ਵੀਰਾਂ ਨੂੰ ਬੇਨਤੀ ਹੈ, ਉਹਨਾਂ ਨੇ ਆਪਣੀ ਇਹ ਕਵਰੇਜ ਕੀਤੀ ਹੈ, ਉਹ ਵੀ ਅਖਬਾਰਾਂ ਦੇ ਸੁਰਖੀਆਂ ਲਾਉਣਗੇ। ਸੋ ਫੇਰ ਜਦੋਂ ਆਪਣੀ ਐਸਐਸਪੀ ਨਾਲ ਮੀਟਿੰਗ ਹੋ ਗਈ, ਉਹਦੀ ਜਾਣਕਾਰੀ ਵੀ ਅਸੀਂ ਸੰਗਤ ਨੂੰ ਦੇਵਾਂਗੇ। ਸੋ ਇੰਨੀਆਂ ਬੇਨਤੀਆਂ ਕਰਦੇ ਹੋਏ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹੋਏ ਖਿਮਾ ਦੇ ਜਾਚਕ ਆਂ, ਦੋ ਤਿੰਨ ਨਾਅਰਿਆਂ ਦੇ ਨਾਲ ਆਪਾਂ ਇਹ ਸਮਾਪਤੀ ਕਰਾਂਗੇ।